ਕਿਉਂਕਿ ਇਹ ਕੋਈ ਚੁਣਾਵ ਨਹੀਂ ਹੋ ਰਿਹਾ ਕਿ ਚੁਣਾਵ ਦੇ ਵਿੱਚ ਸੀਟਾਂ ਵੰਡ ਲਈਆਂ ਗਈਆਂ ਕਾਂਗਰਸ ਪਾਰਟੀ ਨੇ ਔਰ ਆਮ ਆਦਮੀ ਪਾਰਟੀ ਨੇ। ਹਾਲਾਂਕਿ ਚੰਡੀਗੜ੍ਹ ਯੂਨਿਟ ਅਲੱਗ ਹੈ, ਉਹਨਾਂ ਨੇ ਹਰ ਪ੍ਰਦੇਸ਼ ਦਾ ਮੁੱਦਾ ਅਲੱਗ ਹੈ, ਹਰ ਦੇਸ਼ ਦਾ ਮੁੱਦਾ ਅਲੱਗ ਹੈ, ਹਰ ਪਿੰਡ ਦਾ ਮੁੱਦਾ ਅਲੱਗ ਹੈ। ਉਹਨਾਂ ਨੇ ਕੋਈ ਚੁਣਾਵ ਇਕੱਠੇ ਨਹੀਂ ਲੜ ਰਹੇ। ਕਾਈਂਡਲੀ ਅੰਡਰਸਟੈਂਡ, ਇੱਕ ਹੋਰ ਦੇਸ਼ ਵਿਰੋਧੀ ਤਾਕਤ ਹੈ ਬਹੁਤ ਵੱਡੀ ਬੀਜੇਪੀ, ਉਹਨੂੰ ਰੋਕਣ ਵਾਸਤੇ ਮੈਂ ਹਾਲਾਂਕਿ ਨੋਬਡੀ ਉਹਦੇ ਚ ਕਮੈਂਟ ਕਰਾਂ, ਉਹਨਾਂ ਨੇ ਇਕੱਠੇ ਹੋ ਕੇ ਕੋਈ ਆਪਦੇ ਕੀ ਉਹਨਾਂ ਦੇ ਮਨ ਵਿੱਚ ਗੱਲ ਹੈ ਕਿ ਇੱਕ ਵਾਰੀ ਪਹਿਲਾਂ ਇਹਨਾਂ ਨਾਲ ਨਿਬੜ ਲਈਏ ਜਾਂ ਕੀ ਉਹਨਾਂ ਨੇ ਸੋਚਿਆ ਹੋਵੇਗਾ ਔਰ ਕੀਤਾ ਹੋਵੇਗਾ। ਔਰ ਚੰਡੀਗੜ੍ਹ ਕੀ ਕਰਦਾ ਜਾਂ ਨਹੀਂ ਕਰਦਾ, ਉਹਦਾ ਸਾਡੇ ਤੇ ਕੀ ਅਸਰ ਹੈ? ਅਸੀਂ ਦੇਖਣਾ ਪੰਜਾਬ ਵਾਲਿਆਂ ਨੇ ਕੀ ਕਰਨਾ ਜਾਂ ਨਹੀਂ ਕਰਨਾ।
ਰਾਜਾ ਜੀ, ਰਾਘਵ ਰਾਘਵ ਚੱਢਾ,
ਨਾਲੇ ਉਹ ਨਾਲੇ ਉਹ ਦੇਖੋ, ਨਾਲੇ ਉਹ ਉਹਨਾਂ ਨੇ ਕੋਈ ਇਹ ਨਹੀਂ ਨਾ ਵੀ ਐਮਸੀ ਅੱਧੇ ਉਹ ਲੜੇ ਜਾਂ ਉਹ ਲੜੇ, ਅਸੀਂ ਐਮਸੀ ਲੜੇ, ਇਸ ਗੱਲ ਦਾ ਕੋਈ ਸਮਝੌਤਾ ਨਹੀਂ ਹੋਇਆ। ਇਹ ਹੋਇਆ ਵੀ ਮੇਅਰ ਬਣ ਜਾਏ, ਕਿਉਂਕਿ ਬੀਜੇਪੀ ਜ਼ਾਸਤੀ ਕਰ ਰਹੀ ਹੈ, ਧੱਕਾ ਕਰ ਰਹੀ ਹੈ, ਬੰਦੇ ਚੱਕ ਕੇ ਲੈ ਗਈ ਹੈ, ਧੱਕੇ ਨਾਲ ਆਪਦਾ ਮੇਅਰ ਬਣਾਉਣੇ ਚਾਹੁੰਦੇ ਹੈ, ਫਿਗਰ ਕੋਈ ਹੋਰ ਹੈ ਬਣਾਉਣਾ, ਉਹ ਮੇਅਰ ਚਾਹੁੰਦੇ ਹੈ।
ਥੋੜਾ ਥੱਲੇ ਕਰ ਲਓ ਯਾਰ ਮਾਈਕ।
ਕਈ ਵਾਰੀ ਜਦੋਂ ਕਿਸੇ ਵਿਅਕਤੀ ਨਾਲ ਜ਼ਾਸਤੀ ਹੁੰਦੀ ਹੈ ਤਾਂ ਫਿਰ ਸਾਰੇ ਉਹਦੇ ਨਾਲ ਖੜ ਜਾਂਦੇ ਆ, ਜਿਵੇਂ ਅੱਜ ਖਹਿਰਾ ਸਾਹਿਬ ਦੇ ਨਾਲ ਸਾਰੇ ਖੜ ਜਾਂਦੇ।
ਪਰ ਰਾਘਵ ਚੱਢੇ ਦਾ ਬਿਆਨ ਆਇਆ ਜੀ, ਅ, ਇੰਡੀਆ ਗਠਜੋੜ ਜਿਹੜਾ ਹੋਇਆ ਚੰਡੀਗੜ੍ਹ ਦੇ ਵਿੱਚ, ਵੀ ਪੂਰੇ ਦੇਸ਼ ਦੇ ਵਿੱਚ ਇਸੇ ਤਰ੍ਹਾਂ ਗਠਬੰਧਨ ਨੂੰ ਸਫਲਤਾ ਮਿਲੇਗੀ।
ਯਾਰ, ਰਾਘਵ ਚੱਢਾ ਜੀ ਦਾ ਬਿਆਨ ਆਇਆ ਤੇ ਮੈਂ ਹੁਣ ਰਾਘਵ ਚੱਢਾ ਜੀ ਦੇ ਬਿਆਨ ਤੇ ਕੀ ਟਿੱਪਣੀ ਕਰਾਂ?
ਸਰ, ਭੁਪਿੰਦਰ ਸਿੰਘ
ਉਹ ਉਹਨਾਂ ਨੇ ਚੰਡੀਗੜ੍ਹ ਦੀ ਗੱਲ ਕੀਤੀ ਹੈ ਤਾਂ ਉਹ ਠੀਕ ਹੈ।
ਨਹੀਂ, ਉਹਨਾਂ ਪੂਰੇ ਪੰਜਾਬ ਦੀ ਗੱਲ ਕੀਤੀ।
ਹੁਣ ਕੱਲ ਨੂੰ ਮਾਨ ਸਾਹਿਬ, ਕੱਲ ਨੂੰ ਭਗਵੰਤ ਮਾਨ ਜੀ ਨੇ ਇਸ ਬਾਰੇ ਕੀ ਕਿਹਾ ਹੈ ਔਰ ਜਾਂ ਰਾਘਵ ਚੱਢਾ ਜੀ ਨੇ ਕੀ ਕਿਹਾ, ਉਹ ਤੁਸੀਂ ਉਹਨਾਂ ਨੂੰ ਤੁਸੀਂ ਪੁੱਛ ਸਕਦੇ, ਕਿਉਂਕਿ ਇਹ ਕੋਈ ਚੁਣਾਵ ਨਹੀਂ ਹੋ ਰਿਹਾ ਕਿ ਚੁਣਾਵ ਦੇ ਵਿੱਚ ਸੀਟਾਂ ਵੰਡ ਲਈਆਂ ਗਈਆਂ ਕਾਂਗਰਸ ਪਾਰਟੀ ਨੇ ਔਰ ਆਮ ਆਦਮੀ ਪਾਰਟੀ ਨੇ। ਹਾਲਾਂਕਿ ਚੰਡੀਗੜ੍ਹ ਯੂਨਿਟ ਅਲੱਗ ਹੈ, ਉਹਨਾਂ ਨੇ ਹਰ ਪ੍ਰਦੇਸ਼ ਦਾ ਮੁੱਦਾ ਅਲੱਗ ਹੈ, ਹਰ ਦੇਸ਼ ਦਾ ਮੁੱਦਾ ਅਲੱਗ ਹੈ, ਹਰ ਪਿੰਡ ਦਾ ਮੁੱਦਾ ਅਲੱਗ ਹੈ। ਉਹਨਾਂ ਨੇ ਕੋਈ ਚੁਣਾਵ ਇਕੱਠੇ ਨਹੀਂ ਲੜ ਰਹੇ। ਕਾਈਂਡਲੀ ਅੰਡਰਸਟੈਂਡ, ਇੱਕ ਹੋਰ ਦੇਸ਼ ਵਿਰੋਧੀ ਤਾਕਤ ਹੈ ਬਹੁਤ ਵੱਡੀ ਬੀਜੇਪੀ, ਉਹਨੂੰ ਰੋਕਣ ਵਾਸਤੇ ਮੈਂ ਹਾਲਾਂਕਿ ਨੋਬਡੀ ਉਹਦੇ ਚ ਕਮੈਂਟ ਕਰਾਂ, ਉਹਨਾਂ ਨੇ ਇਕੱਠੇ ਹੋ ਕੇ ਕੋਈ ਆਪਦੇ ਕੀ ਉਹਨਾਂ ਦੇ ਮਨ ਵਿੱਚ ਗੱਲ ਹੈ ਕਿ ਇੱਕ ਵਾਰੀ ਪਹਿਲਾਂ ਇਹਨਾਂ ਨਾਲ ਨਿਬੜ ਲਈਏ ਜਾਂ ਕੀ ਉਹਨਾਂ ਨੇ ਸੋਚਿਆ ਹੋਵੇਗਾ ਔਰ ਕੀਤਾ ਹੋਵੇਗਾ। ਔਰ ਚੰਡੀਗੜ੍ਹ ਕੀ ਕਰਦਾ ਜਾਂ ਨਹੀਂ ਕਰਦਾ, ਉਹਦਾ ਸਾਡੇ ਤੇ ਕੀ ਅਸਰ ਹੈ? ਅਸੀਂ ਦੇਖਣਾ ਪੰਜਾਬ ਵਾਲਿਆਂ ਨੇ ਕੀ ਕਰਨਾ ਜਾਂ ਨਹੀਂ ਕਰਨਾ।
ਰਾਜਾ ਜੀ, ਰਾਘਵ ਰਾਘਵ ਚੱਢਾ,
ਨਾਲੇ ਉਹ ਨਾਲੇ ਉਹ ਦੇਖੋ, ਨਾਲੇ ਉਹ ਉਹਨਾਂ ਨੇ ਕੋਈ ਇਹ ਨਹੀਂ ਨਾ ਵੀ ਐਮਸੀ ਅੱਧੇ ਉਹ ਲੜੇ ਜਾਂ ਉਹ ਲੜੇ, ਅਸੀਂ ਐਮਸੀ ਲੜੇ, ਇਸ ਗੱਲ ਦਾ ਕੋਈ ਸਮਝੌਤਾ ਨਹੀਂ ਹੋਇਆ। ਇਹ ਹੋਇਆ ਵੀ ਮੇਅਰ ਬਣ ਜਾਏ, ਕਿਉਂਕਿ ਬੀਜੇਪੀ ਜ਼ਾਸਤੀ ਕਰ ਰਹੀ ਹੈ, ਧੱਕਾ ਕਰ ਰਹੀ ਹੈ, ਬੰਦੇ ਚੱਕ ਕੇ ਲੈ ਗਈ ਹੈ, ਧੱਕੇ ਨਾਲ ਆਪਦਾ ਮੇਅਰ ਬਣਾਉਣੇ ਚਾਹੁੰਦੇ ਹੈ, ਫਿਗਰ ਕੋਈ ਹੋਰ ਹੈ ਬਣਾਉਣਾ, ਉਹ ਮੇਅਰ ਚਾਹੁੰਦੇ ਹੈ।
ਥੋੜਾ ਥੱਲੇ ਕਰ ਲਓ ਯਾਰ ਮਾਈਕ।
ਕਈ ਵਾਰੀ ਜਦੋਂ ਕਿਸੇ ਵਿਅਕਤੀ ਨਾਲ ਜ਼ਾਸਤੀ ਹੁੰਦੀ ਹੈ ਤਾਂ ਫਿਰ ਸਾਰੇ ਉਹਦੇ ਨਾਲ ਖੜ ਜਾਂਦੇ ਆ, ਜਿਵੇਂ ਅੱਜ ਖਹਿਰਾ ਸਾਹਿਬ ਦੇ ਨਾਲ ਸਾਰੇ ਖੜ ਜਾਂਦੇ।
ਪਰ ਰਾਘਵ ਚੱਢੇ ਦਾ ਬਿਆਨ ਆਇਆ ਜੀ, ਅ, ਇੰਡੀਆ ਗਠਜੋੜ ਜਿਹੜਾ ਹੋਇਆ ਚੰਡੀਗੜ੍ਹ ਦੇ ਵਿੱਚ, ਵੀ ਪੂਰੇ ਦੇਸ਼ ਦੇ ਵਿੱਚ ਇਸੇ ਤਰ੍ਹਾਂ ਗਠਬੰਧਨ ਨੂੰ ਸਫਲਤਾ ਮਿਲੇਗੀ।
ਯਾਰ, ਰਾਘਵ ਚੱਢਾ ਜੀ ਦਾ ਬਿਆਨ ਆਇਆ ਤੇ ਮੈਂ ਹੁਣ ਰਾਘਵ ਚੱਢਾ ਜੀ ਦੇ ਬਿਆਨ ਤੇ ਕੀ ਟਿੱਪਣੀ ਕਰਾਂ?
ਸਰ, ਭੁਪਿੰਦਰ ਸਿੰਘ
ਉਹ ਉਹਨਾਂ ਨੇ ਚੰਡੀਗੜ੍ਹ ਦੀ ਗੱਲ ਕੀਤੀ ਹੈ ਤਾਂ ਉਹ ਠੀਕ ਹੈ।
ਨਹੀਂ, ਉਹਨਾਂ ਪੂਰੇ ਪੰਜਾਬ ਦੀ ਗੱਲ ਕੀਤੀ।
ਹੁਣ ਕੱਲ ਨੂੰ ਮਾਨ ਸਾਹਿਬ, ਕੱਲ ਨੂੰ ਭਗਵੰਤ ਮਾਨ ਜੀ ਨੇ ਇਸ ਬਾਰੇ ਕੀ ਕਿਹਾ ਹੈ ਔਰ ਜਾਂ ਰਾਘਵ ਚੱਢਾ ਜੀ ਨੇ ਕੀ ਕਿਹਾ, ਉਹ ਤੁਸੀਂ ਉਹਨਾਂ ਨੂੰ ਤੁਸੀਂ ਪੁੱਛ ਸਕਦੇ।